ਦੁਕਾਨ ਹੈ ਜਿਹੜੀ, ਉਹ ਦੁਕਾਨ ਵਾਲੇ ਨੇ, ਨਹੀਂ ਨਹੀਂ, ਦੇਖੋ ਮੇਰੀ ਗੱਲ ਮੇਰੀ ਗੱਲ ਸੁਣੋ, ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਕਲੀਅਰ ਕਰ ਦੂੰਗਾ।
ਦੁਕਾਨ ਤਾਂ ਚਲੋ ਬਿਲਡਿੰਗ ਨੂੰ ਅਸੀਂ ਨਹੀਂ ਕਹਿ ਰਹੇ।
ਜਿਹੜੀ ਦੁਕਾਨ ਆ, ਦੁਕਾਨ ਵਾਲੇ ਨੇ ਦੁਕਾਨ ਲਾਈ ਆ, ਅੱਗੇ ਉਹਦੇ ਕੋਲ ਪੈਸੇ ਲੈਣ ਵਾਸਤੇ ਦੋ ਸੌ ਤਿੰਨ ਸੌ ਰੁਪਈਆ ਡੇਲੀ ਦਾ ਲੈ ਰਿਹਾ, ਉਹਨੇ ਜਾ ਕੇ ਰੇਹੜੀ ਲਵਾ ਦਿੱਤੀ।
ਉਹ ਆਪਾਂ ਕੈਪੀਟਲ ਰੋਡ ਰੋਡ ਤਾਂ ਆਪਾਂ ਕੰਪਲੀਟ ਕਰਾ ਸਕਦੇ, ਕਲੀਅਰ ਕਰਾ ਸਕਦੇ ਹਾਂ।
ਹਾਂ, ਉਹ ਰੋਡ ਵੀ ਕਰਾ ਦਾਂਗੇ ਕਲੀਅਰ। ਮਾੜਾ ਮੋਟਾ ਤੁਸੀਂ ਵੀ ਜਿਹੜੇ ਪੈਸੇ ਲੈ ਰਹੇ ਹੋ, ਰੋਡਾਂ ਵੀ ਠੀਕ, ਅਹ, ਰੋਡਾਂ ਵੀ ਮਾੜੀਆਂ ਮੋਟੀਆਂ ਠੀਕ ਕਰਾਓ ਨਾ। ਰੋਡਾਂ ਤਾਂ ਮੈਂ ਵੇਖਿਆ ਅੰਦਰ ਜਾ ਕੇ ਇਹਨਾਂ।
ਸਰ, ਲਾਅ ਗੇਟ ਵਿਖੇ ਪੀਜੀ ਮਾਲਕਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਇਸ ਏਜੰਡੇ?
ਇਹਨਾਂ ਨੂੰ ਲਾਅ ਗੇਟ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਕੁਝ ਡੀਸੀ ਸਾਹਿਬ ਦੀਆਂ ਸਾਡੇ ਕੋਲ ਹਦਾਇਤਾਂ ਆਈਆਂ ਤੇ ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦੇਣੀ ਸੀ। ਇਹਦੇ ਵਿੱਚ ਇੱਕ ਤਾਂ ਅ, ਜਿਹੜਾ ਸੀ ਫਾਰਮ ਇਹਨਾਂ ਅਪਡੇਟ ਕਰਨਾ ਸਾਰੇ ਪੀਜੀ ਮਾਲਕਾਂ ਨੇ।
ਜੀ।
ਉਹਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਹਦਾਇਤ ਕੀਤੀ ਗਈ ਵੀ ਸਾਰੇ ਜਣੇ ਆਪੋ ਆਪਣਾ ਸੀ ਫਾਰਮ ਅਪਡੇਟ ਕਰੋ। ਉਹਦੇ ਵਿੱਚ ਸਾਰੀ ਇਹਨਾਂ ਜਾਣਕਾਰੀ ਜਿਹੜੀ ਹੈ ਸ਼ੇਅਰ ਕਰਨੀ ਹੁੰਦੀ ਆ, ਸਾਡੇ ਕੋਲ ਪੀਜੀ ਵਿੱਚ ਕੌਣ ਰਹਿ ਰਿਹਾ ਤੇ ਕਦੋਂ ਪੀਜੀ 'ਚ ਆਇਆ, ਕਦੋਂ ਛੱਡ ਕੇ ਜਾ ਰਿਹਾ, ਜੇ ਕੋਈ ਨਵਾਂ ਬੰਦਾ ਆਇਆ ਉਹਦੇ ਬਾਰੇ ਵੀ ਜਿਹੜੀ ਆ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਆ ਉਸ ਉਹਦੇ ਵਿੱਚ ਜਾਣਕਾਰੀ ਜਿਹੜੀ ਅਪਡੇਟ ਕਰਨੀ ਹੁੰਦੀ ਹੈ ਸਾਨੂੰ।
ਜੀ, ਸੋ ਪੀਜੀ ਮਾਲਕਾਂ ਵੱਲੋਂ ਕਿਸ ਤਰ੍ਹਾਂ ਦਾ ਰੁਝਾਨ ਰਿਹਾ ਇਸ ਮੀਟਿੰਗ ਨੂੰ ਲੈ ਕੇ?
ਇਹ ਕਿ ਐਕਚੁਅਲੀ ਬਹੁਤ ਜ਼ਿਆਦਾ ਪੀਜੀ ਹੈ ਇੱਥੇ ਤੇ ਇਹਨਾਂ ਨੂੰ ਆਪਾਂ ਗਿਆਰਾਂ ਕੁ ਵਜੇ ਮੈਸੇਜ ਲਾਇਆ ਹੋਇਆ, ਪਰ ਇੰਨੇ ਜ਼ਿਆਦਾ ਨਹੀਂ ਆਏ, ਫਿਰ ਵੀ ਚਲੋ ਚਾਲੀ ਪੰਜਾਹ ਦੀ ਇਹਨਾਂ ਦੀ ਗੈਦਰਿੰਗ ਹੈਗੀ, ਪਰ ਇਹਨਾਂ ਨੂੰ ਆਉਣਾ। ਇਹਦੇ ਇਹਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਜਿਹੜੀਆਂ ਕਾਫੀ ਮੀਟਿੰਗਾਂ ਕਰਾਂਗੇ ਤਾਂ ਤਾਂ ਜੋ ਜਿਹੜੀ ਸਾਡੀ ਜਿਹੜੀ ਜਾਣਕਾਰੀ ਆ ਅ, ਸਾਰੇ ਜਿਹੜੀ ਹਰ ਥਾਂ ਜਿਹੜੀ ਪਹੁੰ- ਪਹੁੰਚ ਜਾਏ।
ਜੀ।
ਤੇ ਇਹਦੇ ਵਿੱਚ ਇਹਨਾਂ ਨੂੰ ਇਹ ਵੀ ਹੈ ਕਿ ਜਦੋਂ ਵੀ ਕੋਈ ਇਹਨਾਂ ਨੇ ਆਪਣਾ ਜਿਹੜਾ ਕੋਈ ਵੀ ਪੀਜੀ ਦੇ ਵਿੱਚ ਜਿਹੜਾ ਜੋ ਵੀ ਬੰਦਾ ਲੈਣਾ, ਉਹਦੀ ਬ- ਬਕਾਇਦਾ ਉਹਦਾ ਆਧਾਰ ਕਾਰਡ, ਉਹਦਾ ਵੀਜ਼ਾ, ਵੀਜ਼ੇ ਦੀ ਕਾਪੀ, ਪਾਸਪੋਰਟ ਦੀ ਕਾਪੀ, ਜਿੰਨੇ ਵੀ ਡਾਕੂਮੈਂਟ ਹੈਗੇ ਲੈ ਕੇ ਇਹ ਆਪਣੇ ਕੋਲ ਵੀ ਰਿਕਾਰਡ 'ਚ ਰੱਖਣ ਔਰ ਉਹਦੀ ਜਿਹੜੀ ਬਕਾਇਦਾ ਥਾਣੇ ਔਰ ਚੌਂਕੀ ਤੋਂ ਵੈਰੀਫਿਕੇਸ਼ਨ ਕਰਾਉਣ ਤੇ ਸੀ ਉਹ ਜਿਹੜਾ ਫਾਰਮ ਇਹਨਾਂ ਦਾ ਉਹਦੇ ਵਿੱਚ ਵੀ ਅਪਡੇਟ ਲੋਡ ਕਰਨ।
ਜੀ।
ਤੇ ਇੱਕ ਜਿਹੜੇ ਵੀ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ, ਆਪਣਾ ਪ੍ਰੋਪਰ ਜਿਹੜਾ ਸੀਸੀ ਟੀਵੀ ਕੈਮਰੇ ਜਿਹੜੇ ਚੱਲਦੇ ਹੋਣ, ਉਹਦੇ ਮਹੀਨੇ ਦਾ ਬੈਕਅਪ ਹੋਵੇ ਤੇ ਕੋਈ ਵੀ ਜਿਹੜਾ ਇਹਨਾਂ ਦੇ ਕੋਲ ਜਿਹੜਾ ਮਾੜਾ ਬੰਦਾ, ਕ੍ਰਿਮੀਨਲ ਬੰਦਾ ਜਿਹੜਾ ਗਲਤ ਕੰਮ ਕਰਦਾ, ਉਹ ਨਾ ਇਹਨਾਂ ਦੇ ਆ ਕੇ ਪੀਜੀ ਵਿੱਚ ਠਾਰੇ। ਸਾਰੇ ਸਾਰੇ ਬਾਰੇ ਇਹਨਾਂ ਨੂੰ ਜਿਹੜਾ ਜਾ- ਦੱਸਿਆ ਗਿਆ ਤੇ ਇਹਨਾਂ ਕੋਲ ਜਿਹੜਾ ਸਹਿਯੋਗ ਵੀ ਮੰਗਿਆ ਗਿਆ।
ਸਰ, ਲਾਅ ਗੇਟ ਇੱਕ ਮਸ਼ਹੂਰ ਏਰੀਆ ਹੈਗਾ ਵਾ, ਲੋਕੀ ਬਾਹਰੋਂ ਆ ਕੇ ਕਾਫੀ ਵਸੇ ਹੋਏ ਹੈਗੇ, ਕਾਫੀ ਕ੍ਰਾਈਮ ਦੇ ਪਰਚੇ ਇੱਥੇ ਕਾਫੀ ਜਿਹੜੇ ਅਮ, ਚਹੇੜੂ ਪੁਲਿਸ ਚੌਂਕੀ ਦੇ ਵਿੱਚ ਦਰਜ ਹੈਗੇ ਆ। ਸੋ ਅਗਰ ਕੋਈ ਕਿਸੇ ਕੋਲੋਂ ਇੱਥੇ ਅਸਲਾ ਪਾਇਆ ਪਾਇਆ ਜਾਂਦਾ ਜਾਂ ਕੋਈ ਬਾਹਰੋਂ ਆ ਕੇ ਇੱਥੇ ਗਲਤ ਕੋਈ ਨਸ਼ਾ ਤਸਕਰੀ ਕਰਦਾ, ਦੇਹ ਵਪਾਰ ਧੰਦਾ ਕਰਦਾ ਹੈਗਾ, ਉਸ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਉਹਦੇ ਬਕਾਇਦਾ ਜਿਹੜਾ ਹੈਗਾ, ਕੋਈ ਵੀ ਸਾਡੇ ਜੇ ਧਿਆਨ 'ਚ ਆਇਆ, ਬਕਾਇਦਾ ਜਿਹੜਾ ਉੱਤੇ ਐਫ I R launch ਕੀਤੀ ਜਾਊ, ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਤੋਂ ਵੀ ਜਿਹੜੇ ਸੁਝਾਅ ਲਏ, ਇਹਨਾਂ ਦੱਸਿਆ ਵੀ ਜਿਹੜਾ ਜਿਹੜਾ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਆ ਤੇ ਇਹਨਾਂ ਦਾ ਇਸੇ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਆ ਇਹਨਾਂ ਨੂੰ ਅਪਡੇਟ ਕਰ ਰਹੇ ਆ ਵੀ ਬਕਾਇਦਾ ਜਿਹੜਾ ਉਹਦਾ ਅ, ਜਿਹੜਾ ਵੀ ਬੰਦਾ ਉਹ ਲ- ਰਹਿ ਰਿਹਾ ਆ, ਉਹਦਾ ਬਕਾਇਦਾ ਜਿਹੜਾ ਲਓ, ਉਹਦਾ ਪੂਰਾ ਹਿਸਟਰੀ ਲਓ ਵੀ ਕੀ ਹੈਗਾ ਕਿੱਦਾਂ, ਮਾੜਾ ਬੰਦਾ ਇੱਥੇ ਰਹਿ ਨਾ ਸਕੇ।
ਸਰ ਦੇਖਣ ਸਰ, ਦੇਖਣ ਵਿੱਚ ਇਹ ਵੀ ਆਇਆ ਕਿ ਇੱਥੇ ਜਿਹੜੇ ਆ ਅ, ਦੁਕਾਨਾਂ ਦਾ, ਰੈਸਟੋਰੈਂਟ ਦਾ ਸਮਾਂ ਗਿਆਰਾਂ ਵਜੇ ਤੱਕ ਦਾ ਹੈਗਾ, ਲੇਕਿਨ ਦੋ ਦੋ ਵਜੇ ਤੱਕ ਖੁੱਲ੍ਹੇ ਰਹਿੰਦੇ ਆ ਔਰ ਜਿਹੜੇ ਸਟੂਡੈਂਟ ਜਾਂ ਹੋਰ ਹੈਗੇ ਆ, ਬਾਹਰੋਂ ਆ ਕੇ ਇੱਥੇ ਵਸੇ ਹੋਏ ਹੈਗੇ ਆ ਕਿਰਾਏਦਾਰ, ਉਹ ਹੂੜ ਹੁੱਲੜਬਾਜ਼ੀ ਬਹੁਤ ਕਰਦੇ ਹੈਗੇ ਆ।
ਜੀ। ਹੂੰ।
ਉਹਨਾਂ ਨੂੰ ਕੀ ਹਦਾਇਤਾਂ ਜਾਰੀ ਕਰਦੇ ਹੋ?
ਨਹੀਂ, ਕੁਛ ਨਹੀਂ ਹੈਗਾ, ਜਿੰਨਾ ਵੀ ਆ ਦੁਕਾਨ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਮੇਰੀ ਹਦਾਇਤ ਹੈ, ਕੋਸ਼ਿਸ਼ ਕਰੋ ਗਿਆਰਾਂ ਵਜੇ ਆਪਣੇ ਜਿਹੜੀ ਆ ਸਾਰੀਆਂ ਦੁਕਾਨਾਂ ਕਲੋਜ਼ ਕਰੋ। ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਆ ਉਸ ਤੋਂ ਬਾਅਦ ਚੈਕਿੰਗ ਕਰਾਂਗੇ, ਨਹੀਂ ਹੈਗਾ ਤੇ ਇਹਨਾਂ ਜੋ ਵੀ ਜਿਹੜਾ ਡੀ ਸੀ ਦੇ ਹੁਕਮ, ਡੀ ਸੀ ਸਾਹਿਬ ਦੇ ਹੁਕਮ ਦੀ ਉਲੰਘਣਾ ਕਰੂਗਾ, ਉੱਤੇ ਇੱਕ ਸੌ ਅਠਾਸੀ ਦੇ ਪਰਚੇ ਦੇ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸੋ ਸਰ, ਅਗਲੀ ਮੀਟਿੰਗ ਵੀ ਕੋਈ ਆਰੰਭੀ ਜਾਏਗੀ ਹੁਣ? ਕਦੋਂ ਆਰੰਭੀ ਜਾਏਗੀ?
ਆਪਾਂ ਵਿਦਨ ਦੋ ਤਿੰਨ ਦਿਨਾਂ ਦੇ ਵਿੱਚ ਵੀ ਇਹਨਾਂ ਕੋਲ ਸਾਰੇ ਪੀਜੀ ਮਾਲਕਾਂ ਦਾ ਤੇ ਜਾਂ ਜਿਹੜੇ ਵੀ ਜਿਹੜੇ ਚਲਾ ਰਹੇ ਨੇ, ਉਹਨਾਂ ਦੇ ਕੇਅਰ ਟੇਕਰ ਨੇ, ਉਹਨਾਂ ਸਾਰਿਆਂ ਨਾਲ ਅੱਜ ਅਸੀਂ ਅਸੀਂ ਆ ਦੋ ਤਿੰਨ ਦਿਨਾਂ ਵਿੱਚ ਕਾਫੀ ਮੀਟਿੰਗਾਂ ਕਰਾਂਗੇ।
ਸੋ ਇਲਾਕਾ ਵਾਸੀਆਂ ਨੂੰ ਕੀ ਅਪੀਲ ਹੈਗੀ ਇੱਥੇ?
ਇਲਾਕਾ ਵਾਸੀਆਂ ਨੂੰ ਜੇ ਜੇ ਅਪੀਲ ਹੈ, ਚਲੋ ਇਹ ਹੈ ਇਹ ਹਾਂ, ਇਹ ਜਿਹੜੀ ਯੂ- ਯੂਨੀਵਰਸਿਟੀ ਦੇ ਕਰਕੇ ਜਿਹੜੇ ਆ ਇਹਨਾਂ ਨੂੰ ਅ, ਕਿੰਨੇ ਜਿਹੜੇ ਪੀਜੀ ਮਾਲਕ ਨੇ ਜਾਂ ਨੇੜੇ ਵਾਲੇ ਪਿੰਡਾਂ ਨੇ, ਉਹਨਾਂ ਨੂੰ ਕਿੰਨਾ ਨੂੰ ਰੁਜ਼ਗਾਰ ਮਿਲਿਆ ਤੇ ਇਲਾਕਿਆਂ ਵਾਸੀਆਂ ਨੂੰ ਇਹ ਜਿਹੜੀ ਅਪੀਲ ਹੈ ਵੀ ਤੁਸੀਂ, ਅਸੀਂ ਤੁਹਾਡੇ ਵਾਸਤੇ ਜਿਹੜੇ ਆ ਦਿਨ ਰਾਤ ਹਾਜ਼ਰ ਆ ਤੁਹਾਡੀ ਜਿਹੜੀ ਆ ਸਿਕਿਉਰਿਟੀ ਵਾਸਤੇ, ਵੀ ਕੋਈ ਵੀ ਜਿਹੜਾ ਆਪਣਾ ਪੀਸਫੁਲੀ ਲਾਈਫ ਜਿਹੜੀ ਆ ਬਤੀਤ ਕਰੋ, ਕੋਈ ਵੀ ਡਰ ਡਰ ਭੈ ਦੇ ਵਿੱਚ ਨਾ ਰਹੋ।
ਖਾਸ ਖਾਸ ਤੌਰ 'ਤੇ ਜਿਹੜੇ ਗਲਤ ਕੰਮ ਕਰਦੇ ਹੈਗੇ ਇੱਥੇ, ਕੀ ਚੇਤਾਵ ਚੇਤਾਵਨੀ? ਜੀ। ਸਰ, ਅਗਰ ਸਰ ਤੁਹਾਨੂੰ ਕੋਈ ਅ, ਸੂਚਨਾ, ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ, ਕਿਸ ਨੰਬਰ 'ਤੇ ਦੇ ਸਕਦਾ?
ਜਦੋਂ ਵੀ ਹੈਗਾ ਬ- ਕੋਈ ਵੀ ਗੁਪਤ ਸੂਚਨਾ ਦੇਣੀ ਚਾਹੁੰਦਾ ਤੇ ਮੇਰਾ ਨੰਬਰ ਹੈ ਸਤਾਨਵੇਂ ਸੱਤ ਸਤਾਨਵੇਂ ਤੀਹ ਜ਼ੀਰੋ ਵੀਹ। ਮ- ਜਦੋਂ ਵੀ ਹੈਗੇ ਮੈਨੂੰ ਕੋਈ ਵੀ ਹੈਗਾ ਜਾਣਕਾਰੀ ਦਿਓ ਤੇ ਮੈਂ ਉਹਦੀ ਜਿਹੜਾ ਨਾਮ ਵੀ ਗੁਪਤ ਰੱਖਿਆ ਜਾਊ ਤੇ ਸੰਬੰਧਿਤ ਜਿਹੜਾ ਦੋਸ਼ੀ ਤੇ ਕਾਰਵਾਈ।
ਤੁਸੀਂ ਗੱਲ ਕਰ ਸੀ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰੀ, ਧੰਨਵਾਦ।